ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਰਾਜਵਿੰਦਰ, ਸਿੱਧੂ ਬੁਟੀਕ ਕੋਟ ਦੋਨਾ ਤੇ ਆਪਦਾ ਸਵਾਗਤ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਰਿਕੁਐਸਟ ਕਰਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਤੁਹਾਡੇ ਕੋਲੇ ਪਹੁੰਚ ਸਕੇ, ਸੋਹਣੇ ਸੋਹਣੇ ਸੂਟ ਦੇਖ ਸਕੋ, ਸੋਹਣੇ ਸੋਹਣੇ ਪਿੱਕਾਂ ਦੇਖ ਸਕੋ। ਹਾਂਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਚੱਲਦੀ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਡਾ ਕੰਮ, ਸਾਡੀ ਫੈਬਰਿਕ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਤਾਂ ਹੀ ਆਪਣਾ ਵੀਡੀਓ ਪਾਉਣ ਦਾ ਫਾਇਦਾ, ਜੇ ਤੁਸੀਂ ਆਪਦੀ ਰਾਏ, ਆਪਦੇ ਵਿਊ ਦੇਵੋਗੇ ਸਾਨੂੰ, ਠੀਕ ਹੈ ਜੀ। ਜੋ ਅੱਜ ਵਾਲੇ ਸੂਟ ਨੇ, ਜੋ ਪਹਿਲੇ ਸੂਟ ਹੈ, ਅੱਜ ਵਾਲੇ ਸੂਟ ਬਾ ਕਮਾਲ ਵਿਖਾਊਂਗੀ ਮੈਂ ਤੁਹਾਨੂੰ। ਬਹੁਤ ਸੋਹਣੀਆਂ ਮੈਚਿੰਗਾਂ ਦੇਣੀਆਂ ਨੇ ਅੱਜ ਤੁਹਾਨੂੰ। ਇੱਕ ਤੋਂ ਇੱਕ ਚੜ੍ਹਦਾ ਫੈਬਰਿਕ ਹੋਊਗਾ, ਇੱਕ ਤੋਂ ਇੱਕ ਚੜ੍ਹਦੀ ਤੁਹਾਨੂੰ ਮੈਚਿੰਗ ਮਿਲੂਗੀ। ਜੋ ਪਹਿਲੇ ਦੋ ਸੂਟ ਦੇਖ ਰਹੇ ਹੋ ਤੁਸੀਂ, ਇਹ ਟਾਈ ਡਾਈ ਪ੍ਰਿੰਟ ਆ ਗਿਆ ਜੀ। ਟਾਈ ਡਾਈ ਪ੍ਰਿੰਟ ਆਰੀ ਵਰਕ ਦੇ ਵਿੱਚ, ਉੱਪਰ ਜਿਹੜਾ ਵਰਕ ਕੀਤਾ ਹੈ, ਆਰੀ ਵਰਕ ਕੀਤਾ ਹੋਇਆ ਹੈਗਾ। ਮੈਚਿੰਗ ਸੂਟ ਰਹੂਗਾ ਜੀ ਇਹ। ਪਿਓਰ ਕਾਟਨ ਹੋਊਗੀ ਜੀ, ਪਿਓਰ ਕਾਟਨ ਹੋਊਗੀ। ਰਸੀਆ ਬ੍ਰਾਂਡ ਦੀ ਇਹ ਕਾਟਨ ਹੋਊਗੀ। ਬਹੁਤ ਹੀ ਪਿਆਰਾ ਇਹ ਬ੍ਰਾਂਡ ਹੈ ਜੀ। ਜੋ ਇਹਦਾ ਰੇਟ ਹੈ, 1500 ਰੁਪਏ ਦੇ ਵਿੱਚ ਤੁਹਾਨੂੰ ਮਿਲੂਗਾ ਜੀ ਇਹ, ਠੀਕ ਹੈ। ਜਿਹੜੇ ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਲਵੰਡਰ ਕਲਰ ਤੇ ਫਰੋਜ਼ੀ ਕਲਰ, ਟਾਈ ਡਾਈ ਪ੍ਰਿੰਟ ਆ ਗਿਆ ਜੀ ਇਹ। ਬਹੁਤ ਹੀ ਪਿਆਰੇ ਪਿਆਰੇ ਸੂਟ ਦੇਣੇ ਆ ਜੀ ਅੱਜ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ, ਪੂਰੀ ਵੀਡੀਓ ਐਂਡ ਤੱਕ ਦੇਖੋ। ਕਲਰ ਇਹਦੇ ਵਿੱਚ ਤੁਹਾਨੂੰ ਮੈਂ ਹੋਰ ਦਿਖਾ ਰਹੀ ਹਾਂ। ਆਹ ਚੈੱਕ ਕਰੋ ਜੀ, ਇਹਦੇ ਵਿੱਚ ਕਲਰ ਦੋ ਹੋਰ ਆ ਗਏ, ਠੀਕ ਹੈ ਜੀ। ਇਹ ਵੀ ਕਲਰ ਬਹੁਤ ਪਿਆਰੇ ਆ। ਇੱਕ ਤੋਤੀਆ ਜਿਹਾ, ਗ੍ਰੀਨ ਤੋਤੀਆ ਜਿਹਾ, ਹੈ ਨਾ, ਇੱਕ ਸਕਿਨ ਕਲਰ ਦੀ ਟਿਊਨ ਦੇ ਵਿੱਚ ਆ ਗਿਆ ਜੀ। ਕਿਸੇ ਵੀ ਏਜ ਦੇ ਵਿੱਚ ਆਪਾਂ ਇਹ ਸੂਟ ਬਣਾ ਸਕਦੇ ਹਾਂ। ਜਿਹੜੀਆਂ ਸਿਆਣੀਆਂ ਭੈਣਾਂ ਨੇ, ਉਹ ਵੀ ਸਟਿਚ ਕਰ ਸਕਦੀਆਂ ਨੇ। ਜਿਹੜੀਆਂ ਆਪਣੀਆਂ ਗਰਲਸ ਨੇ, ਭੈਣਾਂ ਨੇ, ਉਹ ਇਸ ਨੂੰ ਕਿਸੇ ਤਰ੍ਹਾਂ ਵੀ ਆਪਾਂ ਤਿਆਰ ਕਰ ਸਕਦੇ ਹਾਂ, ਜਿਵੇਂ ਲੈਸ ਵਗੈਰਾ ਲਾ ਕੇ, ਹੈ ਨਾ, ਅਤੇ ਫਰਸੀ ਸਲਵਾਰ ਬਣਾ ਕੇ, ਕਿਸੇ ਤਰ੍ਹਾਂ ਵੀ ਆਪਾਂ ਇਹਨੂੰ ਕਿਸੇ ਜਗ੍ਹਾ 'ਤੇ ਵੀ ਵੀਅਰ ਕਰ ਸਕਦੇ ਹਾਂ। ਗਰਮੀਆਂ ਲਈ ਬਹੁਤ ਸੋਹਣੇ ਤੋਹਫੇ ਆ ਗਏ ਜੀ ਤੁਹਾਡੇ ਵਾਸਤੇ। ਅਤੇ ਬਹੁਤ ਹੀ ਪਿਆਰਾ ਆਰੀ ਵਰਕ ਹੋਇਆ ਹੋਇਆ ਇਹਦੇ ਵਿੱਚ, ਡਿਜ਼ਾਈਨਿੰਗ ਬਹੁਤ ਸੋਹਣੀ ਦਿੱਤੀ ਹੋਈ ਹੈ, ਠੀਕ ਹੈ ਜੀ। ਜੋ ਆਪਣੇ ਅਗਲੀ ਮੈਚਿੰਗ ਆ ਗਈ ਜੀ, ਚੈੱਕ ਕਰੋ ਤੁਸੀਂ ਮੈਚਿੰਗ। ਇਹ ਆ ਗਈ ਆਪਣੀ ਬਰਬਰੀ ਜੀ। ਬਰਬਰੀ ਦੇ ਵਿੱਚ ਆਪਾਂ ਤੁਹਾਨੂੰ ਇਹ ਸੂਟ ਦੇਣੇ ਨੇ, ਬਹੁਤ ਹੀ ਵਧੀਆ ਸੂਟ ਹੋਣਗੇ ਜੀ। ਬਰਬਰੀ ਦੇ ਵਿੱਚ ਇਹ ਤੁਹਾਨੂੰ ਜੋ ਪ੍ਰਿੰਟ ਮਿਲਣਗੇ, ਪ੍ਰਿੰਟ ਵੀ ਤੁਸੀਂ ਚੈੱਕ ਕਰੋ। ਜੋ ਤੁਹਾਨੂੰ ਇਹ ਨਾਲ ਸਲਵਾਰਾਂ ਨੇ, ਉਹ ਪਿਓਰ ਮਸਲੀਨ ਦੀਆਂ ਮਿਲਣਗੀਆਂ ਜੀ। ਫੁੱਲ ਪਿਓਰ ਮਸਲੀਨ ਦੀਆਂ ਤੁਹਾਨੂੰ ਨਾਲ ਸਲਵਾਰਾਂ ਮਿਲਣਗੀਆਂ। ਜੋ ਵੀ ਤੁਹਾਨੂੰ ਸੂਟ ਦੇਣਾ, ਵਿਦਆਊਟ ਦੁਪੱਟੇ ਦਾ ਮੈਂ ਰੇਟ ਦੱਸ ਰਹੀ ਹਾਂ। ਇਹਦਾ ਰੇਟ ਹੈ ਜੀ 1500 ਰੁਪਈਆ। 1500 ਦੇ ਵਿੱਚ ਇਹ ਤੁਹਾਨੂੰ ਸੂਟ ਦਿੱਤਾ ਜਾਊਗਾ। ਬਰਬਰੀ ਇਹ ਆਪਣੇ ਕੋਲੇ ਫੈਬਰਿਕ ਆ ਗਿਆ ਜੀ, ਠੀਕ ਹੈ ਜੀ। ਅਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਹੋ ਸਕੇ ਇੱਕ ਦੋ ਹੋਰ ਦਿਖਾਵਾਂ ਅੱਗੇ ਜਾ ਕੇ। ਅਤੇ ਪਰ ਸੂਟ ਇਹ ਬਹੁਤ ਪਿਆਰੇ ਬਣਦੇ ਨੇ ਜੀ, ਬਹੁਤ ਲਚਕਦਾਰ ਫੈਬਰਿਕ ਹੁੰਦੀ ਹੈਗੀ। ਪਾਰਟੀ ਵੀਅਰ ਆਪਾਂ ਸੂਟ ਇਹ ਬਣਾ ਸਕਦੇ ਹੈਗੇ। ਅਤੇ ਤੁਹਾਨੂੰ ਬ੍ਰੈਂਡ ਦੇ ਹੀ ਸੂਟ ਦੇਣੇ ਨੇ ਸਾਰੇ, ਆਪਾਂ ਦੂਸਰੇ ਸੂਟ ਨਹੀਂ ਦੇਣੇ, ਕਿਉਂਕਿ ਉਹਦੇ 'ਚ ਥੋੜ੍ਹਾ ਜਿਹਾ ਆਪਾਂ ਨੂੰ ਦਿੱਕਤ ਆਉਂਦੀ ਰਹਿੰਦੀ ਹੈ, ਕਲਰ ਵੀ ਫੇਡ ਹੁੰਦੇ ਨੇ, ਹੈ ਨਾ। ਜੇ ਆਪਾਂ ਹੁਣ 100-200 ਦਾ ਕੁਛ ਨਹੀਂ ਹੁੰਦਾ ਜੀ, ਆਪਾਂ ਹੁਣ 100-200 ਦਾ ਮਹਿੰਗਾ ਸਸਤਾ ਤਾਂ ਵੇਖ ਲੈਂਦੇ ਹਾਂ, ਪਰ ਫੈਬਰਿਕ ਨਹੀਂ ਆਪਾਂ ਵੇਖਦੇ, ਠੀਕ ਹੈ ਜੀ। ਜੋ ਆਪਾਂ ਫੈਬਰਿਕ ਦੇਣੀ ਹੈ, ਤੁਹਾਨੂੰ ਬਹੁਤ ਹੀ ਵਧੀਆ ਦੇਣੀ ਹੈ ਆਪਾਂ। ਹਾਂਜੀ, ਇਹਦੇ ਆਹ ਚੈੱਕ ਕਰੋ ਜੀ, ਇਹ ਵੀ ਆਪਾਂ ਤੁਹਾਨੂੰ ਦੇਣੀ ਹੈਗੀ, ਰਸੀਆ ਬ੍ਰਾਂਡ ਦੀ ਆ ਗਈ ਜੀ। ਇਹ ਬਹੁਤ ਹੀ ਸੋਹਣਾ ਰਸੀਆ ਬ੍ਰਾਂਡ ਦਾ ਰਸੀ ML ਦਾ ਕੱਪੜਾ ਦੇਣਾ ਆਪਾਂ ਤੁਹਾਨੂੰ। ਪ੍ਰਿੰਟ ਸਲਵਾਰ ਦੇ ਵਿੱਚ ਹਾਫ ਰਹੂਗਾ ਤੇ ਕਮੀਜ਼ ਦੇ ਵਿੱਚ ਫੁੱਲ ਰਹੂਗਾ, ਠੀਕ ਹੈ ਜੀ। ਇਹ ਵੀ ਬਹੁਤ ਸੋਹਣੀ ਤੁਹਾਨੂੰ ਫੈਬਰਿਕ ਦੇਣੀ ਹੈ। ਇਹ ਵੀ ਆਪਾਂ ਤੁਹਾਨੂੰ ਬਰਬਰੀ ਦੇ ਵਿੱਚ ਦੇਣੀ ਹੈ, ਠੀਕ ਹੈ ਜੀ। ਬਰਬਰੀ ਇਹ ਆ ਗਈ। ਬਰਬਰੀ ਦੇ ਅਲੱਗ-ਅਲੱਗ ਤੁਹਾਨੂੰ ਪ੍ਰਿੰਟ ਮਿਲਣਗੇ, ਅਲੱਗ-ਅਲੱਗ ਤੁਹਾਨੂੰ ਫੈਬਰਿਕ ਮਿਲੂਗਾ। ਜੋ ਇਹਦਾ ਰੇਟ ਹੈ 1650 ਰੁਪਏ ਮਿਲੂਗਾ ਜੀ। ਇਹਦੇ ਵਿੱਚ ਆਪਣੇ ਕੋਲੇ ਹੋਰ ਬਹੁਤ ਸੋਹਣੇ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਕਲਰ ਨੇ। ਤੁਸੀਂ ਸਾਥੋਂ ਸਾਡੇ ਨੰਬਰ ਜਿਹੜਾ ਸ਼ੋਅ ਹੋ ਰਿਹਾ 8699843315, ਇਹਦੇ ਉੱਤੇ ਸਾਨੂੰ ਤੁਸੀਂ ਮੈਸੇਜ ਕਰਕੇ ਇਹਦੇ ਕਲਰ ਹੋਰ ਮੰਗਵਾ ਸਕਦੇ ਹੋ ਤੁਸੀਂ ਸਾਥੋਂ, ਠੀਕ ਹੈ ਜੀ। ਮੈਂ ਤੁਹਾਨੂੰ ਇੱਕ ਦੋ ਕਲਰ ਹੋਰ ਵੀ ਦੇਵਾਂਗੀ ਇਹ 'ਚ। ਆਹ ਚੈੱਕ ਕਰੋ, ਇੱਕ ਆਹ ਕਲਰ ਆ ਗਿਆ ਇਹਦੇ ਵਿੱਚ। ਬਹੁਤ ਹੀ ਪਿਆਰੇ ਸੂਟ ਨੇ, ਬਣਨ ਵਾਲੇ ਨੇ ਜੀ। ਇਹ ਪਾਰਟੀ ਵੀਅਰ ਬਣਾ ਸਕਦੇ ਹਾਂ ਜਿਵੇਂ ਗਰਮੀਆਂ ਦੇ ਵਿੱਚ ਆਪਾਂ, ਹੈ ਨਾ, ਤੇ ਜਾਣਾ ਆਉਣਾ ਰਹਿੰਦੀ ਹੈ, ਪਾਰਟੀਆਂ ਆਉਂਦੀਆਂ ਰਹਿੰਦੀਆਂ ਨੇ, ਕਿਸੇ ਪਾਸੇ ਭੈਣਾਂ ਨੇ ਆਮ ਆਉਣਾ ਜਾਣਾ। ਬਹੁਤ ਹੀ ਪਿਆਰੇ ਸੋਹਣੇ ਪ੍ਰਿੰਟ ਨੇ ਜੀ। ਇਹ ਪ੍ਰਿੰਟ ਕਿਤੋਂ ਵੀ ਨਹੀਂ ਮਿਲਣ ਵਾਲੇ, ਸਾਥੋਂ ਤੁਹਾਨੂੰ ਇਹ ਪ੍ਰਿੰਟ ਮਿਲਣਗੇ ਸਿੱਧੂ ਬੁਟੀਕ ਕੋਟ ਦੁੰਨਾ ਤੋਂ ਜੀ। ਤੁਸੀਂ ਜ਼ਰੂਰ ਸਾਨੂੰ ਸਿੱਧੂ ਬੁਟੀਕ ਕੋਟ ਦੁੰਨਾ 'ਤੇ ਨਾ ਸਾਡਾ ਇੰਸਟਾ 'ਤੇ ID ਬਣੀ ਹੋਈ ਹੈ, ਉੱਥੇ ਤੁਹਾਨੂੰ ਇਹ ਸੂਟ ਸਟਿਚ ਕਰੇ ਮਿਲਣਗੇ। ਜੋ ਆਪਾਂ ਸਟਿਚ ਕਰਦੇ ਹਾਂ ਸੂਟ, ਸਾਥੋਂ ਭੈਣ ਸਟਿਚ ਕਰਵਾ ਕੇ ਲੈਂਦੇ ਨੇ, ਆਪਾਂ ਉੱਧਰ ਉਹਨਾਂ ਦੀਆਂ ਵੀਡੀਓ, ਫੁੱਲ ਵੀਡੀਓ ਪਾਉਂਦੇ ਹਾਂ। ਤੁਸੀਂ ਉੱਥੋਂ ਦੇਖੋ, ਤੁਹਾਨੂੰ ਆਈਡੀਆ ਮਿਲੂਗਾ ਆਪਾਂ ਇਹਨੂੰ ਸਟਿਚ ਕਿਸ ਤਰ੍ਹਾਂ ਕਰਵਾਈਏ। ਜੇ ਤੁਸੀਂ ਸਾਥੋਂ ਕਰਵਾਉਣੇ ਸਟਿਚ, ਫਿਰ ਨਾ ਅਸੀਂ ਇੱਕ ਆਪਣੇ YouTube ਦੇ ਉੱਤੇ ਜਿਵੇਂ ਤੁਸੀਂ ਨਾਪ ਲੈਣਾ, ਉਹ ਸਾਡੀ ਵੀਡੀਓ ਪਾਈ ਹੋਈ ਹੈ। ਤੁਸੀਂ ਉਹ ਜ਼ਰੂਰ ਚੈੱਕ ਕਰਕੇ ਉਸੇ ਤਰ੍ਹਾਂ ਨਾਪ ਲੈ ਕੇ, ਜਿਵੇਂ ਉਸੇ ਤਰ੍ਹਾਂ ਨਾਪ ਲੈ ਕੇ ਸਾਨੂੰ ਤੁਸੀਂ ਨਾਪ ਦੇਣਾ, ਫਿਰ ਤੁਹਾਡਾ ਕੋਈ ਵੀ ਸਟਿਚ ਦੇ ਵਿੱਚ ਫਰਕ ਨਹੀਂ ਪੈਣਾ, ਠੀਕ ਹੈ ਜੀ। ਆਹ ਚੈੱਕ ਕਰੋ ਤੁਸੀਂ, ਇਹ ਵੀ ਬਰਬਰੀ ਦੇ ਵਿੱਚ ਆ ਗਏ ਜੀ। ਇਹ ਵੀ ਬਰਬਰੀ ਦੇ ਵਿੱਚ ਹੈ। ਬਹੁਤ ਹੀ ਪਿਆਰੇ ਕਲਰ ਨੇ ਜੀ, ਮਾਊਸ ਕਲਰ ਤੇ ਫਰੋਜ਼ੀ ਕਲਰ ਆ ਗਏ। ਇਹਦਾ ਰੇਟ ਮਿਲੂਗਾ ਤੁਹਾਨੂੰ 1700 ਰੁਪਈਆ, ਠੀਕ ਹੈ ਜੀ। ਇਹ ਆਪਾਂ 1700 ਰੁਪਈਏ ਦੇ ਵਿੱਚ ਦੇਵਾਂਗੇ। ਜੋ ਜੋ ਆਪਣੇ ਕੋਲੇ ਫੈਬਰਿਕ ਜਿਵੇਂ ਜਿਵੇਂ ਦਾ ਆਊਗਾ, ਤੁਹਾਨੂੰ ਉਸੇ ਤਰ੍ਹਾਂ ਆਪਾਂ ਰੇਟ ਦੱਸਣਾ, ਉਸੇ ਤਰ੍ਹਾਂ ਦਾ ਤੁਹਾਨੂੰ ਫੈਬਰਿਕ ਦੇਣਾ ਆਪਾਂ। ਇਹਦੇ ਵਿੱਚ ਤੁਹਾਨੂੰ ਜਿਵੇਂ ਐ ਨਹੀਂ ਹੈਗਾ ਕੋਈ ਆਪਾਂ ਵੀ ਚੱਕ ਧੱਕਲ ਰੇਟ ਦਾ ਮਾਰ ਲਈਏ, ਚੱਕ ਧੱਕਲ ਫੈਬਰਿਕ ਦਾ ਮਾਰ ਲਈਏ, ਇਹੋ ਜਿਹੀ ਗੱਲ ਨਹੀਂ ਆਪਾਂ ਬਿਲਕੁਲ ਨਹੀਂ ਕਰਨੀ। ਜਿਹੋ ਜਿਹਾ ਤੁਹਾਨੂੰ ਮਾਲ ਹੋਊਗਾ, ਮੁੱਲ ਹੋਊਗਾ, ਉਹੋ ਜਿਹਾ ਤੁਹਾਨੂੰ ਮਾਲ ਦੇਵਾਂਗੇ, ਠੀਕ ਹੈ ਜੀ। ਇਹਦੇ ਵਿੱਚ ਕਲਰ ਮੈਂ ਤੁਹਾਨੂੰ ਹੋਰ ਵੀ ਵਿਖਾ ਰਹੀ ਹਾਂ। ਕਲਰ ਮੇਰੇ ਕੋਲ ਬਹੁਤ ਪਿਆਰੇ ਆਏ ਹੋਏ ਨੇ, ਚੈੱਕ ਕਰੋ ਜੀ। ਆਹ ਕਲਰ ਇੱਕ ਤਾਂ ਆ ਗਿਆ ਗ੍ਰੇ ਕਲਰ, ਇੱਕ ਆ ਗਿਆ ਸਲੇਟੀ ਕਲਰ। ਸਲੇਟੀ ਤੇ ਗ੍ਰੇ ਕਲਰ ਦੋ ਦੇਣੇ ਆ ਜੀ ਤੁਹਾਨੂੰ ਇਹ ਆਪਾਂ। ਤੇ ਇਹ ਤੁਸੀਂ ਸਾਥੋਂ ਸੂਟ ਬਾਏ ਕਰ ਸਕਦੇ ਹੋ ਸਿੱਧੂ ਬੁਟੀਕ ਕੋਟ ਦੁੰਨਾ ਤੋਂ ਜੀ। ਸਟਿਚ ਕਰਵਾਉਣੇ ਨੇ ਜੇ ਤੁਸੀਂ, ਸਟਿਚ ਸਾਥੋਂ ਕਰਵਾ ਸਕਦੇ ਹੋ। ਜੋ ਵੀ ਤੁਸੀਂ ਡਿਜ਼ਾਈਨ ਦੇਣਾ, ਉਹੀ ਤੁਹਾਨੂੰ ਡਿਜ਼ਾਈਨ ਦਾ ਸਟਿਚ ਕਰਕੇ ਦੇਵਾਂਗੇ। ਜੋ ਵੀ ਤੁਸੀਂ ਨਾਪ ਦੇਣਾ, ਉਹੀ ਤੁਹਾਨੂੰ ਨਾਪ ਦਾ ਸਟਿਚ ਕਰਕੇ ਦੇਵਾਂਗੇ, ਠੀਕ ਹੈ ਜੀ। ਨਾਪ ਦੇਣ ਤੋਂ ਪਹਿਲਾਂ ਸਾਡੀ ਵੀਡੀਓ ਜ਼ਰੂਰ ਵੇਖਿਓ, ਉਸੇ ਤਰ੍ਹਾਂ ਨਾਪ ਲੈ ਕੇ ਸਾਨੂੰ ਤੁਸੀਂ ਦਿਓ। ਤੇ ਜਿਹੜਾ ਤੁਸੀਂ ਨਾਪ ਲਿਖ ਕੇ ਦਿੰਦੇ ਹੋ ਭੈਣ, ਉਹ ਤੁਸੀਂ ਸਹੀ ਨਾਪ ਨਹੀਂ ਲਿਖ ਕੇ ਦਿੰਦੀਆਂ, ਉਹਦਾ ਕਰਕੇ ਮਾੜਾ ਮੋਟਾ ਫਰਕ ਧਰਕ ਰਹਿ ਜਾਂਦਾ, ਠੀਕ ਹੈ ਜੀ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਕਾਫੀ ਦੇਣੇ ਨੇ। ਅਗਲੇ ਕਲਰ ਚੈੱਕ ਕਰੋ, ਫਰੋਜ਼ੀ ਕਲਰ ਤੇ ਪੈਰਟ ਕਲਰ, ਠੀਕ ਹੈ ਜੀ। ਬਹੁਤ ਹੀ ਸਰਦਈ ਵੀ ਆਪਾਂ ਇਹਨੂੰ ਕਹਿ ਦਿੰਦੇ ਹਾਂ। ਬਹੁਤ ਪਿਆਰੇ ਪਿਆਰੇ ਕਲਰ ਨੇ ਜੀ, ਯੂਨੀਕ ਜਿਹੇ ਕਲਰ, ਯੂਨੀਕ ਜਿਹੇ ਤੁਹਾਨੂੰ ਪ੍ਰਿੰਟ ਦੇਣੇ ਨੇ। ਇਹ ਤੁਹਾਨੂੰ ਕਿਤੋਂ ਵੀ ਨਹੀਂ ਇਹੋ ਜਿਹੇ ਪ੍ਰਿੰਟ ਮਿਲਣੇ, ਕਿਤੋਂ ਇਹੋ ਜਿਹੀ ਫੈਬਰਿਕ ਨਹੀਂ ਮਿਲਣੀ। ਪੂਰੀ ਲਚਕਦਾਰ, ਪੂਰੇ ਗਰਮੀਆਂ ਵਾਸਤੇ ਤੋਹਫੇ ਦੇਣੇ ਨੇ ਤੁਹਾਨੂੰ। ਬਸ ਇਹ ਤੁਸੀਂ ਚੱਕ ਲਓ ਸੂਟ ਬੇਫਿਕਰ ਹੋ ਕੇ।
ਤੁਸੀਂ ਸੋਚਣ ਦੀ ਲੋੜ ਨਹੀਂ, ਸਾਡੇ ਤੇ ਯਕੀਨ ਕਰਕੇ ਤੁਸੀਂ ਸੂਟ ਚੱਕ ਸਕਦੇ ਹੋ। 1, 2, 3, 3 ਦਿਨਾਂ ਦੇ ਅੰਦਰ ਅੰਦਰ ਸਾਨੂੰ ਆਰਡਰ ਦਿਓ ਵੀਡੀਓ ਦੇਖ ਕੇ, ਫਿਰ ਭੈਣ ਨੇ ਸੂਟ ਸਾਰੇ ਵਿਕ ਜਾਂਦੇ ਨੇ, ਸਾਨੂੰ ਜਵਾਬ ਦੇਣਾ ਔਖਾ ਹੋ ਜਾਂਦਾ। ਹਾਂਜੀ, ਜੋ ਤੁਸੀਂ ਪੇਮੈਂਟ ਬਾਰੇ ਪੁੱਛਦੇ ਹੋ, ਪੇਮੈਂਟ ਕੈਸ਼ ਔਨ ਡਿਲੀਵਰੀ ਛੱਡ ਕੇ ਕਿਸੇ ਵੀ ਮੈਥਡ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਠੀਕ ਹੈ ਜੀ। ਆਹ ਦੇਖੋ ਜੀ, ਚੈੱਕ ਕਰੋ, ਇਹ ਆ ਗਿਆ ਤੁਹਾਨੂੰ ਮਲਮਲ ਦਾ ਦੁਪੱਟਾ ਹੋਊਗਾ, ਬਹੁਤ ਹੀ ਸੋਹਣਾ ਪ੍ਰਿੰਟ, ਜੈਪੁਰੀ ਪ੍ਰਿੰਟ ਦੇ ਵਿੱਚ ਦੁਪੱਟਾ, ਮੈਚਿੰਗ ਸੂਟ ਹੋਣਗੇ ਤੇ ਚਿਕਨ ਦਾ ਇਹਦੇ ਵਿੱਚ ਵਰਕ ਮਿਲੂਗਾ ਤੁਹਾਨੂੰ, ਚਿਕਨ ਦਾ ਵਰਕ ਮਿਲੂਗਾ। ਬਹੁਤ ਹੀ ਪਿਆਰੇ ਗਰਲਸ ਲੁੱਕ ਦੇ ਇਹ ਸੂਟ ਆ ਗਏ ਤੇ ਇਹਦੇ ਨਾਲ ਫਰੋਜੀ ਸਲਵਾਰ ਬਣੀ ਹੋਈ, ਇੱਕ ਨਾਲ ਨੇਵੀ ਸਲਵਾਰ ਬਣੀ ਹੋਈ ਹੈਗੀ। ਮੈਂ ਇਹਦੇ ਵਿੱਚ ਪਿੱਕ ਮੈਥੋਂ ਆਈ ਨਹੀਂ ਹੈਗੀ ਤੇ ਇੱਕ ਨਾਲ ਤਾਂ ਫਰੋਜੀ ਸਲਵਾਰ ਦਿਸ ਰਹੀ ਹੈ, ਇੱਕ ਨਾਲ ਨੇਵੀ ਸਲਵਾਰ ਬਣੀ ਹੋਈ ਹੈ। ਠੀਕ ਹੈ ਜੀ। ਹਾਂਜੀ, ਜੋ ਇਹਨਾਂ ਦਾ ਰੇਟ ਹੋਊਗਾ ਉਹ ਮਿਲੂਗਾ ਤੁਹਾਨੂੰ 1800 ਰੁਪਏ ਦੇ ਵਿੱਚ। ਠੀਕ ਹੈ, 1800 ਰੁਪਏ ਵਿੱਚ ਤੁਸੀਂ ਇਹ ਸਾਥੋਂ ਸੂਟ ਬਾਏ ਕਰ ਸਕਦੇ ਹੋ ਤੇ ਬਹੁਤ ਹੀ ਪਿਆਰੀ ਕਾਟਨ ਦੇ ਸੂਟ ਨੇ ਜੀ ਇਹ ਸਾਰੇ, ਪਾਰਟੀ ਵੀਅਰ ਸੂਟ ਨੇ, ਮਲਮਲ ਦੇ ਨਾਲ ਦੁਪੱਟੇ ਹੋਣਗੇ ਇਹਨਾਂ ਦੇ। ਜਿਹੜੇ ਇਹ ਵਾਲੇ ਸੂਟ, ਇਹ 'ਚ ਕਲਰ ਤੁਸੀਂ ਹੋਰ ਵੀ ਲੈ ਸਕਦੇ ਹੋ। ਆਹ ਹੈਗਾ ਜੀ ਪਿਓਰ ਕਾਟਨ ਦਾ ਸੂਟ, ਆਰੀ ਵਰਕ ਨਾਲ ਕਾਟਨ ਦਾ ਦੁਪੱਟਾ ਇਹਦੇ। ਇਹ ਵੀ ਕਿਸੇ ਏਜ ਦੀ ਭੈਣ ਵੀ ਆਪਾਂ ਸਟਿਚ ਕਰਕੇ ਇਹਨੂੰ ਪਾ ਸਕਦੇ ਹਾਂ। ਗਰਲਸ ਲੁੱਕ ਦੇ ਵੀ ਸੂਟ ਬਣਦੇ ਨੇ ਜੀ ਇਹ। ਜੋ ਵੀ ਭੈਣ ਪਾਉਣਾ ਚਾਹੁੰਦੀ ਹੈ, ਜੋ ਵੀ ਹਰ ਇੱਕ ਏਜ ਦੇ ਵਿੱਚ ਇਹ, ਹਰ ਇੱਕ ਏਜ ਗਰੁੱਪ ਦੇ ਵਿੱਚ ਸੂਟ ਇਹ ਬਣਦੇ ਜੀ। ਠੀਕ ਹੈ, ਸਟਿਚ ਕਰਾਉਣੇ ਨੇ, ਸਟਿਚ ਵੀ ਕਰਵਾ ਸਕਦੇ ਹੋ ਤੇ ਜਿਹੜਾ ਕੈਸ਼ ਔਨ ਡਿਲੀਵਰੀ ਛੱਡ ਕੇ ਕਿਸੇ ਮੈਥਡ ਨਾਲ ਪੇਮੈਂਟ ਕਰ ਸਕਦੇ ਹੋ। ਜੋ ਆਪਾਂ ਤੁਹਾਨੂੰ ਅਗਲੇ ਸੂਟ ਦਿਖਾ ਰਹੇ ਹਾਂ, ਇਹ ਨੇ ਜੀ ਕਾਟਨ ਦੇ ਮੈਚਿੰਗਾਂ। ਇਹਨਾਂ ਸੂਟਾਂ ਦਾ ਰੇਟ ਹੋਊਗਾ 600 ਰੁਪਈਆ। ਜਿਹੜੇ ਕਲਰ ਹੋਣਗੇ ਰੈੱਡ ਸਲਵਾਰ ਦੇ ਨਾਲ, ਇਧਰ ਨੇਵੀ ਸਲਵਾਰ ਦੇ ਨਾਲ। ਕਲਰ ਵੀ ਬਹੁਤ ਪਿਆਰੇ ਦੇਣੇ ਨੇ ਤੁਹਾਨੂੰ, ਫੈਬਰਿਕ ਵੀ ਬਹੁਤ ਪਿਆਰੀ ਦੇਣੀ ਹੈ। ਹਾਂਜੀ, ਇਹ ਵੱਡੇ ਪਣੇ ਦੇ ਸੂਟ ਹੋਣਗੇ, ਵੱਡੇ ਪਣੇ ਦੇ ਵਿੱਚ ਇਹ ਸੂਟ ਆਉਂਦੇ ਨੇ ਜੀ। ਬਿਲਕੁਲ ਇਹ ਫਿੱਟਦੇ ਨਹੀਂ, ਬਿਲਕੁਲ ਇਹ ਖਰਾਬ ਨਹੀਂ ਹੁੰਦੇ, ਬਹੁਤ ਪਿਆਰੇ ਸੂਟ ਬਣਦੇ ਨੇ ਜੀ। ਅੱਜ ਕੱਲ੍ਹ ਇਹਨਾਂ ਸੂਟਾਂ ਦਾ ਬਹੁਤ ਜ਼ਿਆਦਾ ਬੋਲਬਾਲਾ ਹੈ, ਸਾਥੋਂ ਇਹ ਪ੍ਰਿੰਟ ਨਾ ਪੂਰੇ ਨਹੀਂ ਹੁੰਦੇ ਹੈਗੇ, ਇੰਨੇ ਜ਼ਿਆਦਾ ਵਿਕ ਰਹੇ ਨੇ ਇਹ। ਠੀਕ ਹੈ ਜੀ। ਇਹ ਜਦੋਂ ਵੀ ਅਸੀਂ ਵੀਡੀਓ ਵਗੈਰਾ ਪਾਉਣਾ ਜਾਂ ਗਰੁੱਪ ਦੇ ਵਿੱਚ ਫੋਟੋ ਪਾਉਣਾ, ਉਹਦੀ ਭੈਣਾਂ ਲੈ ਲੈਂਦੀਆਂ ਨੇ। ਅਗਲੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਨਾਲ ਸਲਵਾਰਾਂ ਨੇ, ਜੋ ਪਿੰਕ ਦੇ ਨਾਲ ਲਾਲ ਮੈਚਿੰਗ ਹੈ, ਜੋ ਇੱਧਰ ਵਾਈਟ ਵਾਲਾ ਉਹਦੇ ਨਾਲ ਬਲੈਕ ਮੈਚਿੰਗ ਕੀਤੀ ਹੋਈ ਹੈ। ਠੀਕ ਹੈ ਜੀ। ਇਹਦੇ ਵਿੱਚ ਬਹੁਤ ਜ਼ਿਆਦਾ ਕਲਰ ਆਉਂਦੇ ਨੇ ਜੀ। ਮੈਂ ਕਿਉਂਕਿ ਸਾਰੀਆਂ ਪਿੱਕਾਂ ਨਹੀਂ ਦੇ ਸਕਦੀ ਵੀ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਹੈ। ਕਲਰ ਵੀ ਬਹੁਤ ਪਿਆਰੇ ਨੇ ਇਹ, ਫੈਬਰਿਕ ਵੀ ਬਹੁਤ ਪਿਆਰਾ ਇਹ। ਇੱਕ ਦੋ ਦਿਨਾਂ ਵਿੱਚ ਦੀ ਸੂਟ ਇਹ ਆਪਣੇ ਕੋਲ ਸੇਲ ਹੋ ਜਾਂਦੇ ਨੇ। ਜਲਦੀ ਤੋਂ ਜਲਦੀ ਤੁਸੀਂ ਇਹ ਸਾਥੋਂ ਔਡਰ ਕਰ ਸਕਦੇ ਹੋ ਸਾਨੂੰ ਅਤੇ ਬਾਅਦ ਦੇ ਵਿੱਚ ਫਿਰ ਸਾਨੂੰ ਨਾ ਕਹਿਣੀ ਔਖੀ ਹੋ ਜਾਂਦੀ ਹੈਗੀ। ਠੀਕ ਹੈ ਜੀ। ਜੋ ਆਪਣਾ ਨੰਬਰ ਹੈ ਸਕਰੀਨ 'ਤੇ ਸ਼ੋਅ ਹੋ ਰਿਹਾ, 8699843315। ਇੱਧਰ ਚੈੱਕ ਕਰੋ ਜੀ, ਲਵੰਡਰ ਕਲਰ ਦਾ ਸੂਟ, ਇੱਕ ਮਸਟਰਡ ਕਲਰ ਦਾ ਸੂਟ, ਕਿੰਨੇ ਪਿਆਰੇ ਪਿਆਰੇ ਪ੍ਰਿੰਟ ਦੇ ਰਹੇ ਹਾਂ ਜੀ ਤੁਹਾਨੂੰ। ਤੇ ਤੁਸੀਂ ਸਾਨੂੰ ਇਹ ਜਿਹੜਾ ਸਾਡਾ ਸਕਰੀਨ 'ਤੇ ਸ਼ੋਅ ਹੋ ਰਿਹਾ ਨੰਬਰ, ਸਕਰੀਨਸ਼ਾਟ ਲੈ ਕੇ ਦਿਓ, ਮੈਸੇਜ ਕਰੋ, ਕਾਲ ਕਰੋ, ਹੈ ਨਾ। ਅਸੀਂ ਕਾਲ ਪਿਕ ਵੀ ਕਰਦੇ ਹਾਂ ਤੁਹਾਡੀ। ਹਾਂ, ਐਂ ਜ਼ਰੂਰ ਹੈ ਇੱਕ ਦੋ ਦਿਨ ਥੋੜ੍ਹਾ ਲੇਟ ਮੈਸੇਜ ਦਾ ਰਿਪਲਾਈ ਕਰੀਏ ਜੇ, ਤੁਸੀਂ ਇਗਨੋਰ ਕਰਿਆ ਕਰੋ ਜੀ, ਕਿਉਂਕਿ ਨਹੀਂ ਵੀ ਪਤਾ ਲੱਗਦਾ ਹੈ ਨਾ ਵਿੱਚ ਸਾਨੂੰ, ਕਿਉਂਕਿ ਮੈਸੇਜ ਜ਼ਿਆਦਾ ਆਉਂਦੇ ਨੇ, ਥੋੜ੍ਹਾ ਜਿਹਾ ਕੰਮ ਵੀ ਹੁਣ ਜ਼ਿਆਦਾ ਆ। ਆਹ ਦੇਖੋ ਜੀ, ਤੁਸੀਂ ਆਹ ਪ੍ਰਿੰਟ ਚੈੱਕ ਕਰੋ, ਕਿੰਨੇ ਪਿਆਰੇ ਪਿਆਰੇ ਪ੍ਰਿੰਟ ਦੇ ਰਹੇ ਹਾਂ ਤੁਹਾਨੂੰ।
ਬਾ ਕਮਾਲ ਪ੍ਰਿੰਟ ਨੇ ਜੀ ਇਹਨਾਂ ਦੇ। ਐਤਕੀ ਤਾਂ ਬਹੁਤ ਸੋਹਣੇ ਪ੍ਰਿੰਟ ਆਏ ਨੇ। ਫੈਬਰਿਕ ਵੀ ਬਾ ਕਮਾਲ ਹੈ, ਪ੍ਰਿੰਟ ਵੀ ਬਾ ਕਮਾਲ ਹੈ। ਹਾਂਜੀ, ਜੋ ਭੈਣਾਂ ਸਾਥੋਂ ਕੱਪੜਾ, ਸਾਥੋਂ ਫੈਬਰਿਕ ਖਰੀਦਣਾ ਚਾਹੁੰਦੀਆਂ ਨੇ, ਛੇਤੀ ਤੋਂ ਛੇਤੀ ਮੈਸੇਜ ਕਰੋ, ਛੇਤੀ ਤੋਂ ਛੇਤੀ ਬਾਏ ਕਰੋ, ਚਲਦੀ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰਕੇ ਦੱਸਿਆ ਕਰੋ ਜੀ ਸਾਡੀ ਵੀਡੀਓ ਜੀ ਤੁਹਾਨੂੰ ਕਿਵੇਂ ਦੀ ਲੱਗਦੀਆਂ ਨੇ। ਹਾਂਜੀ, ਜੇ ਤੁਸੀਂ ਕੋਈ ਵਰਕ ਵਾਲਾ ਕੰਮ ਕਰਵਾਉਣਾ, ਸਾਥੋਂ ਵਰਕ ਵਾਲਾ ਵੀ ਤੁਸੀਂ ਕਰਵਾ ਸਕਦੇ ਹੋ। ਪਲੇਨ ਕੱਪੜਾ ਆਪਣੇ ਕੋਲ ਹਰ ਪ੍ਰਕਾਰ ਦਾ ਮਿਲਦਾ, ਕਾਟਨ ਵੀ ਮਿਲਦੀ ਹੈ ਅਤੇ ਸਿੰਥੈਟਿਕ ਵੀ ਮਿਲਦੇ ਨੇ, ਹੈ ਨਾ। ਜੋ ਵੀ ਤੁਸੀਂ ਲੈਣਾ ਚਾਹੁੰਦੇ, ਜੋ ਅੱਜ ਕੱਲ੍ਹ ਵਰਕ ਚੱਲਿਆ, ਨੀਡਲ ਵਰਕ ਆਪਣੇ ਕੋਲ ਬਹੁਤ ਜ਼ਿਆਦਾ ਚੱਲ ਰਿਹਾ, ਤੁਸੀਂ ਨੀਡਲ ਵਰਕ ਵੀ ਕਰਵਾ ਸਕਦੇ ਹੋ। ਅਤੇ ਆਉਣ ਵਾਲੀ ਵੀਡੀਓ ਆਪਾਂ ਤੁਹਾਨੂੰ ਦੇਵਾਂਗੇ। ਬਹੁਤ ਕੰਮ ਚੱਲੀ ਜਾਂਦਾ ਆਪਣਾ, ਤਿਆਰ ਹੋਈ ਜਾਂਦੇ ਨੇ ਸੂਟ, ਆਪਾਂ ਉਹਨਾਂ ਦੀ ਵੀਡੀਓ ਤੁਹਾਨੂੰ ਦੇਣ ਵਾਲੇ ਹਾਂ। ਵੀਡੀਓ ਦੇਖਣਾ ਨਾ ਭੁੱਲਿਆ ਕਰੋ। ਨਿਊਜ਼ੀਲੈਂਡ ਦੇ ਟਾਈਮ 'ਤੇ ਸ਼ਾਮ ਦੇ 4:30 ਵਜੇ, ਇੰਡੀਆ ਦੇ ਟਾਈਮ 'ਤੇ ਸਵੇਰ ਦੇ 10:30 ਵਜੇ ਆਪਣੀ ਵੀਡੀਓ ਆਉਂਦੀ ਹੈ ਜੀ। ਰੋਜ਼ਾਨਾ ਆਪਾਂ ਵੀਡੀਓ ਅਪਲੋਡ ਕਰਦੇ ਹਾਂ। ਤੁਸੀਂ ਭੈਣਾਂ ਨੇ ਬਹੁਤ ਪਿਆਰ ਦਿੱਤਾ, thank you ਜੀ ਤੁਹਾਡਾ ਸਾਥੋਂ ਫੈਬਰਿਕ ਲੈਣ ਲਈ, ਸਾਡੀ ਵੀਡੀਓਜ਼ ਨੂੰ ਪਿਆਰ ਦੇਣ ਲਈ। ਵੱਧ ਤੋਂ ਵੱਧ ਤੁਸੀਂ ਸਾਡੀ ਵੀਡੀਓ ਸ਼ੇਅਰ ਕਰਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।